ਤਰ੍ਹਾਂ ਦੇਖਦੇ ਹੋ ਅਕਾਲੀ ਦਲ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈਗਾ?
ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਵਾਂਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮ, ਕਹਿ ਸਕਦੀ ਹਾਂ ਖੁਸ਼ੀ ਮਹਿਸੂਸ ਹੋ ਰਹੀ ਆ, ਸਭ ਦੀ ਸਪੋਰਟ ਪੂਰੀ ਮਿਲ ਰਹੀ ਆ, ਹੁੰਗਾਰਾ ਪੂਰਾ ਮਿਲ ਰਿਹਾ ਹੈ। ਡੋਰ ਟੂ ਡੋਰ ਕਰ ਰਹੇ ਹਾਂ ਅਸੀਂ, ਠੀਕ ਹੈ, ਸਭ ਦੀ ਪੂਰਾ ਹੁੰਗਾਰਾ ਮਿਲ ਰਿਹਾ ਹੈ। ਹਾਂਜੀ, ਕਿ ਨਾਲ ਹੈਗੇ ਆ।
ਲੋਕਾਂ ਤੋਂ ਕੀ ਉਮੀਦ ਰੱਖਦੇ ਹੋ? ਜਿਹੜੇ ਲੋਕ ਹੈਗੇ ਨੇ ਸਾਇਲੈਂਟ ਬਹੁਤ ਹੈਗੇ ਨੇ।
ਲੋਕਾਂ ਨੇ ਸਾਇਲੈਂਟ ਤਾਂ ਆਪਣੇ ਆਪ ਹੋਣਾ ਹੀ ਜੀ, ਜੋ ਪਿਛਲੇ ਕੌਂਸਲਰ ਕਹਿ ਸਕਦੇ ਹਾਂ, ਜੋ ਚੱਲ ਰਿਹਾ ਹੈ, ਨਸ਼ੇ, ਗਲੀਆਂ ਟੁੱਟੀਆਂ ਹੋਈਆਂ, ਲੋਕਾਂ ਨੇ ਤਾਂ ਸਾਇਲੈਂਟ ਆਪਣੇ ਆਪ ਹੋਣਾ ਹੀ ਆ ਜੀ। ਠੀਕ ਹੈ, ਹੁਣ ਇਹੀ ਕਰਾਂਗੇ, ਨਵੇਂ ਜਿਹੜੇ ਉਮੀਦਵਾਰ ਆਉਣਗੇ ਉਹਨਾਂ ਨੂੰ ਮੌਕਾ ਮਿਲੇਗਾ, ਉਸ ਤੋਂ ਬਾਅਦ ਹੀ ਉਹਨਾਂ ਦੀਆਂ ਉਮੀਦਾਂ ਵੀ ਹੋਣਗੀਆਂ ਪੂਰੀਆਂ, ਫਿਰ ਹੀ ਉਹਨਾਂ ਨੂੰ ਪਤਾ ਚੱਲੇਗਾ ਨਵੇਂ ਕੀ ਕਰ ਰਹੇ ਨੇ ਤੇ ਪੁਰਾਣੇ ਕੀ ਕਰਕੇ ਗਏ ਨੇ ਜੀ।
ਅੱਜ ਸੂਰਜ ਨਗਰ ਦੇ ਵਿੱਚ ਮੀਟਿੰਗ ਕੀਤੀ ਹੈਗੀ ਹੈ। ਸੂਰਜ ਨਗਰ ਦਾ ਮੁੱਦਾ ਜਿਹੜਾ ਹੈਗਾ ਬਹੁਤ ਵੱਡੇ ਲੈਵਲ ਤੇ ਹੈਗਾ, ਬਾਰ-ਬਾਰ ਬੈਰੀਕੇਡਿੰਗ ਹੁੰਦੀ, ਲੋਕ ਜਿਹੜੇ ਆਮ ਵੀ ਰਹਿੰਦੇ ਨੇ ਪਰੇਸ਼ਾਨ ਹੁੰਦੇ ਨੇ।
ਹਾਂਜੀ ਜੀ, ਮੈਂ ਵੀ ਇੱਥੋਂ ਹੀ ਜੰਮੀ ਪਲੀ ਹੈਗੀ ਆ, ਮੈਨੂੰ ਪਤਾ ਹੈ। ਨਸ਼ੇ ਦੇ ਚੌਥੇ ਕਦੇ ਬੈਰੀਕੇਡਰ ਲੱਗੇ ਹੁੰਦੇ ਆ ਜੀ, ਠੀਕ ਹੈ। ਇਹੀ ਸੀ, ਜੇ ਮੈਨੂੰ ਸੇਵਾ ਦਾ ਮੌਕਾ ਮਿਲਦਾ ਹੈ, ਇਹੀ ਸਭ ਚੀਜ਼ਾਂ ਆਪਾਂ ਦੂਰ ਕਰਨੇ ਆ। ਜਿੱਥੇ ਨਸ਼ੇ ਚੱਲਦੇ ਆ ਉਹੀ ਘਰਾਂ ਦੇ ਵਿੱਚ ਛਾਪੇ ਵੱਜਣਗੇ। ਇਹ ਨਹੀਂ ਕਿ ਬਾਕੀ ਜਿਹੜੇ ਆਮ ਲੋਕ ਹੈਗੇ ਉਹ ਪਰੇਸ਼ਾਨ ਹੁੰਦੇ ਇਹਨਾਂ ਚੀਜ਼ਾਂ ਤੋਂ, ਉਹ ਵੀ ਘਰ ਬਦਨਾਮ ਹੁੰਦੇ ਆ ਜਿੱਥੇ ਕਦੇ ਨਸ਼ਾ ਦੇਖਿਆ ਵੀ ਨਹੀਂ ਗਿਆ ਹੈਗਾ। ਠੀਕ ਹੈ ਜੀ,
akali dal ਨੇ ਬਹੁਤ ਸਾਰੇ ਕੰਮ ਕੀਤੇ ਸੀ ਆਪਣੇ ਸਮੇਂ ਦੇ ਵਿੱਚ, ਲੋਕਾਂ ਦੇ ਯਾਦ ਹੈਗੇ ਨੇ ਜਾਂ ਲੋਕੀ ਭੁੱਲ ਗਏ ਨੇ?
ਬਿਲਕੁਲ ਯਾਦ ਹੈਗੇ ਜੀ। ਹੁਣ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ, ਯਾਦ ਕਰਦੇ ਆ ਅਕਾਲੀ ਸਰਕਾਰ ਨੂੰ ਦੁਬਾਰਾ ਲੋਕ ਲਿਆਉਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੇ ਆਪਣੇ ਟਾਈਮ ਦੇ ਵਿੱਚ ਬਹੁਤ ਕੁਝ ਕੀਤਾ। ਸ਼ਗਨ ਸਕੀਮ ਉਹਨਾਂ ਦੇ ਟਾਈਮ ਦੇ ਵਿੱਚ ਚੱਲੀ ਗਈ ਆ, ਠੀਕ ਹੈ। ਹੋਰ ਵੀ ਉਹਨਾਂ ਨੇ ਬੱਚਿਆਂ ਬਾਰੇ ਬਹੁਤ ਕੁਝ ਸੋਚਿਆ ਸੀ, ਹੋਣ ਵਾਲੀਆਂ ਸਰਕਾਰਾਂ ਤੇ ਕੁਝ ਕਰ ਹੀ ਨਹੀਂ ਰਹੀਆਂ। ਤੇ ਮੈਂ ਇਹੀ ਕਹੂੰਗੀ
ਮੌਜੂਦਾ ਸਰਕਾਰ ਨੇ ਰਾਸ਼ਨ ਕਾਰਡ ਕੱਟੇ ਹੈਗੇ ਆ, ਕਿਸ ਤਰ੍ਹਾਂ ਦੇਖਦੇ ਹੋ?
ਪੇਰੈਂਟਸ ਮਤਲਬ ਲੋਕਾਂ ਦੀ ਕੰਪਲੇਂਟਸ ਇਹੀ ਆ ਰਹੇ ਨੇ ਕਿ ਰਾਸ਼ਨ ਕਾਰਡ ਸੀ ਉਹ ਕੱਟਦੇ ਨੇ। ਠੀਕ ਹੈ ਜੀ, ਜੇ ਸਾਨੂੰ ਸੇਵਾ ਦਾ ਮੌਕਾ ਮਿਲੇਗਾ, ਇਹ ਜੋ ਵੀ ਚੀਜ਼ਾਂ ਕੱਟੀਆਂ ਗਈਆਂ ਨੇ ਉਹ ਦੁਬਾਰਾ ਸਕੀਮਾਂ ਸਟਾਰਟ ਕਰਾਵਾਂਗੇ।
ਸੂਰਜ ਨਗਰ ਅੱਜ ਮੀਟਿੰਗ ਕੀਤੀ ਗਈ ਹੈ, ਬਹੁਤ ਹੀ ਵੱਡਾ ਮੁੱਦਾ ਸੀਗਾ।
ਜੀ। ਸੂਰਜ ਨਗਰ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਜਿੱਥੇ ਵੀ ਅਸੀਂ ਸਾਰੀ ਦਿਹਾੜੀ ਅੱਜ ਵੀ ਡੋਰ ਟੂ ਡੋਰ ਕੀਤਾ, ਸੂਰਜ ਨਗਰ ਕੀਤਾ, ਮੈਡ ਕਲੋਨੀ ਕੀਤੀ ਜਾਂ ਪ੍ਰੀਤ ਨਗਰ ਡੋਰ ਟੂ ਡੋਰ ਕੀਤਾ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਆਸ ਆ ਕਿ ਆਪਾਂ ਇਸ ਸੀਟ ਨੂੰ ਜਿੱਤ ਕੇ shiromani akali dal ਦੀ ਝੋਲੀ ਪਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਵੀ akali dal ਮੀਟਿੰਗਾਂ ਕਰ ਰਿਹਾ ਹੈਗਾ, ਜ਼ੋਰ ਸ਼ੋਰ ਨਾਲ ਮੀਟਿੰਗਾਂ ਹੋ ਰਹੀਆਂ ਨੇ, ਕੁਝ ਵਾਰਡ ਜਿਹੜੇ ਹੈਗੇ ਨੇ ਪੈਂਡਿੰਗ ਚੱਲ ਰਹੇ ਨੇ ਔਰ ਵੱਡੇ ਲੀਡਰਾਂ ਦੀ ਕਮੀ ਮਹਿਸੂਸ ਕੀਤੀ ਜਾ ਰਹੀ ਹੈ?
ਨਹੀਂ, ਵੱਡੇ ਲੀਡਰਾਂ ਦੀ ਤਾਂ ਕੋਈ ਕਮੀ ਨਹੀਂ। shiromani akali dal ਨੂੰ ਬਹੁਤ ਵਧੀਆ ਸਮਰਥਨ ਮਿਲ ਰਿਹਾ। ਅਸੀਂ ਗਲੀ ਗਲੀ ਦੇ ਵਿੱਚ ਡੋਰ ਟੂ ਡੋਰ ਮੈਂ ਨਾਲ ਹੋ ਕੇ ਕਰ ਰਿਹਾ ਵਾਂ ਸੁਖਪ੍ਰੀਤ ਜੀ, ਤੇ ਹੋਰ ਵੀ ਜਿਹੜੇ ਵਾਰਡ ਨੇ ਜਿੱਥੇ ਮੈਨੂੰ ਪ੍ਰਚਾਰ ਕਰਨ ਦਾ ਮੌਕਾ ਮਿਲਦਾ ਮੈਂ ਜਾਂਦਾ ਵਾਂ। ਬਹੁਤ ਵਧੀਆ ਰਿਸਪੌਂਸ ਆ। ਦੇਖੋ, ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਵੀ ਮੈਦਾਨ ਦੇ ਵਿੱਚ ਆਈ ਆਈ ਹੋਈ, ਬਿਲਕੁਲ ਨਾਲ ਦੇ ਵਾਰਡ ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਯਾਲੀ ਜਿਹੜੇ ਨੇ ਉਹ ਪ੍ਰਚਾਰ ਕਰ ਰਹੇ ਨੇ। ਕੱਲ੍ਹ ਸਰਦਾਰ ਬਿਕਰਮ ਸਿੰਘ ਮਜੀਠੀਆ ਉਹ ਵੀ ਲੁਧਿਆਣੇ ਆ ਰਹੇ ਨੇ। ਉਹ ਵੀ ਵੱਖ-ਵੱਖ ਵਾਰਡਾਂ ਦੇ ਵਿੱਚ ਜਿਹੜੇ ਵੱਡੇ ਚੋਣ ਜਲਸੇ ਨੇ, ਕਿਉਂਕਿ ਦੇਖੋ ਜਿਹੜਾ ਡੋਰ ਟੂ ਡੋਰ ਦਾ ਕੰਮ ਹੁੰਦਾ ਇਹ ਤਾਂ ਅਸੀਂ ਆਪਣੇ ਪੱਧਰ ਤੇ ਜਿਹੜੇ ਲੋਕਲ ਪੱਧਰ ਤੇ ਜਿਹੜੇ ਲੀਡਰ ਹੁੰਦੇ ਉਹਨਾਂ ਨੇ ਸੰਭਾਲਣਾ ਹੁੰਦਾ। ਜਿਹੜੇ ਵੱਡੇ ਚੋਣ ਜਲਸੇ ਹੁੰਦੇ ਨੇ ਉਹ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਹ ਆ ਕੇ ਲੋਕਾਂ ਨੂੰ ਸੰਬੋਧਨ ਕਰਕੇ ਜਾਂਦੀ ਹੈ।
ਮਜੀਠੀਆ ਸਾਹਿਬ ਨੇ ਕੱਲ੍ਹ ਸ਼ਿਮਲਾਪੁਰੀ ਵੀ ਗੇੜੀ ਲਾਉਣੀ ਹੈਗੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਇਕੱਠ ਕਰ ਸਕਦੇ ਹੋ?
ਦੇਖੋ, ਲੋਕਾਂ ਦੇ ਵਿੱਚ ਪਹਿਲਾਂ ਹੀ ਬੜਾ ਉਤਸ਼ਾਹ ਵਾ। ਹਰੇਕ ਦੇਖੋ ਹਰ ਮਹੱਲੇ ਦੇ ਵਿੱਚੋਂ ਦੋ ਸੌ ਚਾਰ ਸੌ ਬੰਦਾ ਜਿਹੜਾ ਵਾ ਉਹ ਸਾਡੀਆਂ ਟੀਮਾਂ ਜਿਹੜੀਆਂ ਆਲਰੇਡੀ ਕੰਮ ਕਰ ਰਹੀਆਂ ਨੇ, ਸਾਰਿਆਂ ਦੀ ਡਿਊਟੀ ਲੱਗ ਚੁੱਕੀ ਆ। ਉਸ ਜਿਨ੍ਹਾਂ ਨੇ ਵੱਧ ਤੋਂ ਵੱਧ ਜਿਹੜਾ ਇਕੱਠ ਆ ਅਸੀਂ ਕਰਕੇ ਉੱਥੇ ਚੋਣ ਜਲਸੇ ਦੇ ਵਿੱਚ ਪਹੁੰਚਾਂਗੇ।
ਇੱਕ ਲੋਕਾਂ ਤੋਂ ਸੁਣਿਆ ਜਾ ਰਿਹਾ ਹੈਗਾ ਜਿਹੜੇ ਅ, ਅ, ਜਿਨ੍ਹਾਂ ਦੇ ਵੋਟ ਹੈਗੇ ਨੇ, ਵੋਟ ਕਈਆਂ ਦੇ ਕਿਸੇ ਹੋਰ ਇਲਾਕੇ 'ਚ ਕਰ ਦਿੱਤੇ ਗਏ ਨੇ, ਕਿਸੇ ਹੋਰ ਨੂੰ ਲੈ ਕੇ ਨਾ ਲੋਕ ਅਸਮੰਜਸ 'ਚ ਨੇ, ਉਹਨੂੰ ਕੀ ਕਹੋਗੇ?
ਮੈਨੂੰ ਦੇਖੋ ਜੀ, ਮੈਂ ਬਹੁਤ ਲੰਬਾ ਸਮਾਂ ਹੋ ਗਿਆ ਇਸ ਰਾਜਨੀਤਿਕ ਤੌਰ 'ਤੇ ਲੋ ਅਤੇ ਸਮਾਜਿਕ ਤੌਰ 'ਤੇ ਲੋਕਾਂ ਦੇ ਵਿੱਚ ਵਿਚਰਦੇ ਹੋਏ, ਪਰ ਜਿਹੜੀ ਧਾਂਦਲੀ ਇਸ ਵਾਰ ਹੋਈ ਆ, ਤੁਸੀਂ ਇਹ ਦੇਖੋ ਵੀ ਕਿੱਥੇ ਸ਼ਿਮਲਾਪੁਰੀ ਦਾ ਜੁਝਾਰ ਨਗਰ, ਗੋਬਿੰਦਸਰ, ਬਸੰਤ ਨਗਰ, ਇਹਨਾਂ ਮਹੱਲਿਆਂ ਨੂੰ ਜੋੜ ਦਿੱਤਾ ਗਿਆ ਵਾ ਢੋਲੇਵਾਲ ਦੇ ਨਾਲ। ਕਿੱਥੇ ਪਿੱਪਲ ਚੌਂਕ ਅਤੇ ਕਿੱਥੇ ਨਾਨਕਸਰ, ਇਹਨਾਂ ਨੂੰ ਜੋੜ ਦਿੱਤਾ ਗਿਆ ਵਾ ਪਿੱਪਲ ਚੌਂਕ ਦੇ ਨਾਲ। ਸੋ ਸਰਕਾਰ ਜਿਹੜੀ ਆ ਉਹ ਹੇਰਾ ਫੇਰੀ ਕਰਕੇ, ਕਿਉਂਕਿ ਸਰਕਾਰ ਨੂੰ ਪਤਾ ਉਹਨਾਂ ਨੇ ਕੀਤਾ ਹੀ ਕੁਛ ਨਹੀਂ, ਢਾਈ ਢਾਈ ਤਿੰਨ ਸਾਲ ਹੋ ਗਏ ਨੇ, ਨਾ ਉਹਨਾਂ ਕੋਲ ਇਲੈਕਸ਼ਨ ਕਰਾ ਹੋ ਰਹੀ ਕਰਾ ਹੋ ਰਹੀ ਸੀ। ਇਹ ਤਾਂ ਮਾਣਯੋਗ ਸੁਪਰੀਮ ਕੋਰਟ ਨੇ ਇਹਨਾਂ ਨੂੰ ਹਦਾਇਤ ਕੀਤੀ ਵੀ ਤੁਸੀਂ ਇਲੈਕਸ਼ਨ ਕਰਾਓ, ਜਿਸ ਤੋਂ ਬਾਅਦ ਇਹਨਾਂ ਨੂੰ ਭਾਜੜਾਂ ਪੈ ਗਈਆਂ। ਇਹਨਾਂ ਨੂੰ ਦਿਸਦਾ ਪਿਆ ਸੀਗਾ ਵੀ ਲੋਕ ਬੜੇ ਗੁੱਸੇ ਦੇ ਵਿੱਚ ਨੇ, ਇਸ ਕਰਕੇ ਇਹਨਾਂ ਨੇ ਇਹ ਚਾਲ ਖੇਡੀ ਵੀ ਅਸੀਂ ਜਿਹੜੀ ਇਹ ਬੂਥ ਨੇ ਉਹ ਇੱਧਰ ਉੱਧਰ ਕਰ ਦਈਏ, ਜਿਹਦੇ ਨਾਲ ਸਾਡੀ ਜਿੱਤ ਹੋ ਜਾਏ। ਪਰ ਲੋਕ ਬੜੇ ਸੁਚੇਤ ਨੇ, ਉਹਨਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਹੈਗਾ।
ਇਸ ਕਾਰਨ ਵੋਟ ਪਰਸੈਂਟੇਜ ਘਟੂਗੀ?
ਦੇਖੋ, ਵੋਟ ਪਰਸੈਂਟੇਜ ਦੇਖੋ, ਜੋ ਲੋਕਾਂ ਦੇ ਵਿੱਚ ਜਦੋਂ ਲੋਕਾਂ 'ਚ ਗੁੱਸਾ ਵੱਧ ਹੁੰਦਾ ਨਾ, ਉਦੋਂ ਵੋਟ ਪਰਸੈਂਟੇਜ ਹਮੇਸ਼ਾ ਵੱਧਦੀ ਹੁੰਦੀ ਆ। ਇਸੇ ਗੱਲ ਕਿਉਂਕਿ ਜਦੋਂ ਲੋਕ ਬਦਲਾਅ ਵਾਲੇ ਪਾਸੇ ਤੁਰ ਪੈਂਦੇ ਨੇ, ਉਦੋਂ ਵੱਧ ਤੋਂ ਵੱਧ ਵੋਟ ਪੈਂਦੀ ਆ। ਪਰ ਸਰਕਾਰ ਨੇ ਜਿਹੜੀਆਂ ਧਾਂਦਲੀਆਂ ਕੀਤੀਆਂ ਨੇ, ਸਾਨੂੰ ਇਹ ਵੀ ਡਰ ਆ ਵੀ ਆਉਣ ਵਾਲੇ ਇੱਕ ਦੋ ਦਿਨ ਦੇ ਵਿੱਚ ਸਰਕਾਰ ਕੋਈ ਵੱਡਾ ਧੱਕਾ ਸਾਡੇ ਕੈਂਡੀਡੇਟਾਂ ਨਾਲ ਵੀ ਕਰ ਸਕਦੀ ਆ। ਇਸ ਕਰਕੇ ਅਸੀਂ ਬੜੇ ਸੁਚੇਤ ਆ, ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਆਪਣਾ ਟੀਚਾ ਜਿਹੜਾ ਵਾ ਉਹ ਦੱਸਦੇ ਪਏ ਆ। ਲੋਕ ਸਾਡੇ ਨਾਲ ਨੇ, ਲੋਕ ਸਰਕਾਰ ਦੇ ਖਿਲਾਫ ਨੇ। ਸਰਕਾਰ ਦੀਆਂ ਜਿਹੜੀਆਂ ਵੀ ਧਾਂਦਲੀਆਂ, ਧੱਕੇਸ਼ਾਹੀ ਆ, ਲੋਕ ਉਹਦਾ ਜਵਾਬ ਆਉਣ ਵਾਲੀ ਇੱਕੀ ਤਰੀਕ ਨੂੰ ਚੋਣ ਨਿਸ਼ਾਨ ਤੱਕੜੀ ਤੇ ਤੱਕੜੀ ਦਾ ਬਟਨ ਦਬਾ ਕੇ ਉਹ ਦੇਣਗੇ।